ਅਪੋਸਟਲ ਜੀ, ਇਸ ਬ੍ਰਦਰ ਦਾ ਨਾਮ ਜਗਤਾਰ ਸਿੰਘ ਹੈ। ਇਹ ਬ੍ਰਦਰ ਅਨਗੜ੍ਹ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਬ੍ਰਦਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹ ਇਹਨਾਂ ਦੇ ਦੋ ਟਰੈਕਟਰ ਟਰਾਲੀ ਹਨ। ਇਹਨਾਂ ਦਾ ਇੱਕ ਟਰੈਕਟਰ ਟਰਾਲੀ ਤਾਂ ਬਿਲਡਿੰਗ ਮਟੀਰੀਅਲ ਦੇ ਕੰਮ ਤੇ ਲੱਗਾ ਹੈ ਤੇ ਦੂਜਾ ਟਰੈਕਟਰ ਟਰਾਲੀ ਜੋ ਕਿ ਇਹਨਾਂ ਇਹਨਾਂ ਨੇ ਦੋ ਮਹੀਨੇ ਪਹਿਲਾਂ ਲਿਆ ਸੀ। ਇਹ ਬ੍ਰਦਰ ਚਾਹੁੰਦੇ ਸੀ ਕਿ ਉਹ ਟਰੈਕਟਰ ਟਰਾਲੀ ਰੈਗੂਲਰ ਚੱਲਣ ਵਾਲੇ ਕੰਮ ਤੇ ਲੱਗ ਜਾਵੇ। ਤਾਂ ਜਦ ਇਹਨਾਂ ਨੇ ਪਰਮੇਸ਼ਰ ਦੇ ਦਾਸ ਨਾਲ ਇਸ ਬਾਰੇ ਗੱਲ ਕੀਤੀ ਕਿ ਇਹ ਟਰੈਕਟਰ ਟਰਾਲੀ ਕਿਸੇ ਬੈਸਟ ਕੰਮ ਤੇ ਲੱਗ ਜਾਵੇ, ਤਾਂ ਅਪੋਸਟਲ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਕਿ ਤੁਹਾਡਾ ਟਰੈਕਟਰ ਟਰਾਲੀ ਬੈਸਟ ਕੰਮ ਤੇ ਹੀ ਲੱਗੇਗਾ। ਇਹਨਾਂ ਨੇ ਉਹਨਾਂ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ। ਤਾਂ ਪਰਮੇਸ਼ਵਰ ਦੇ ਦਾਸ ਦੇ ਵਰਡਸ ਅਨੁਸਾਰ ਇਹਨਾਂ ਦਾ ਟਰੈਕਟਰ ਟਰਾਲੀ ਕਾਰਪੋਰੇਸ਼ਨ ਦੇ ਕੰਮ ਤੇ ਲੱਗ ਗਿਆ। ਤਾਂ ਕੁਝ ਸਮੇਂ ਬਾਅਦ ਕਾਰਪੋਰੇਸ਼ਨ ਵਾਲੇ ਇਹਨਾਂ ਨੂੰ ਬਹੁਤ ਘੱਟ ਕੰਮ ਦੇਣ ਲੱਗ ਪਏ ਤੇ ਕਈ ਵਾਰ ਕੰਮ ਦਿੱਤੇ ਹੀ ਦਿੰਦੇ ਹੀ ਨਹੀਂ ਸੀ। ਤੇ ਕਾਰਪੋਰੇਸ਼ਨ ਵਾਲੇ ਸੋਚਦੇ ਕਿ ਇਹਨਾਂ ਦਾ ਟਰੈਕਟਰ ਟਰਾਲੀ ਕੰਮ ਤੋਂ ਹਟਾ ਦੇਣਾ ਹੈ। ਭਾਵੇਂ ਉਸ ਟਰੈਕਟਰ ਟਰਾਲੀ ਦਾ ਕੰਮ ਘਟ ਗਿਆ ਸੀ, ਪਰ ਇਹ ਬ੍ਰਦਰ ਘਟੀ ਵਿੱਚ ਪੂਰੀ ਵਫਾਦਾਰੀ ਨਾਲ ਬੀਜਾਂ ਨੂੰ ਬੋਂਦੇ ਰਹੇ ਤੇ ਇਸ ਬ੍ਰਦਰ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇਹਨਾਂ ਨੇ ਪਿਛਲੇ ਮਹੀਨੇ ਅਪੋਸਟਲ ਜੀ ਨਾਲ ਇਸ ਬਾਰੇ ਗੱਲ ਕੀਤੀ ਤਾਂ ਅਪੋਸਟਲ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਕਿ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਸੇ ਤਰ੍ਹਾਂ ਹੋਵੇਗਾ। ਤਾਂ ਇਹਨਾਂ ਨੇ ਉਹਨਾਂ ਵਰਡਸ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਇਸ ਮਹੀਨੇ ਦੀ ਇੱਕ ਤਰੀਕ ਤੋਂ ਇਹਨਾਂ ਨੂੰ ਕਾਰਪੋਰੇਸ਼ਨ ਵਾਲੇ ਜੋ ਬਹੁਤ ਘੱਟ ਕੰਮ ਦਿੰਦੇ ਸੀ ਤੇ ਕਈ ਵਾਰ ਕੰਮ ਦਿੰਦੇ ਹੀ ਨਹੀਂ ਸੀ, ਹੁਣ ਇਹਨਾਂ ਨੂੰ ਕਾਰਪੋਰੇਸ਼ਨ ਦਾ ਪ੍ਰੋਪਰ ਕੰਮ ਮਿਲਦਾ ਹੈ। ਤੇ ਜਿਸ ਤਰ੍ਹਾਂ ਪਰਮੇਸ਼ਵਰ ਦੇ ਦਾਸ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਸੀ ਕਿ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਸੇ ਤਰ੍ਹਾਂ ਹੋ ਜਾਵੇਗਾ, ਤਾਂ ਉਹ ਵਰਡਸ ਇਹਨਾਂ ਦੇ ਜੀਵਨ ਵਿੱਚ ਪੂਰੇ ਹੋਏ ਤੇ ਹੁਣ ਇਹਨਾਂ ਦੀ ਇੱਛਾ ਅਨੁਸਾਰ ਹੀ ਇਹਨਾਂ ਨੂੰ ਬੈਸਟ ਕੰਮ ਮਿਲਦਾ ਹੈ। ਤੇ ਇਸੇ ਤਰ੍ਹਾਂ ਇਹਨਾਂ ਦੇ ਦੂਜੇ ਟਰੈਕਟਰ ਟਰਾਲੀ ਦੀ ਗਵਾਹੀ ਹੈ ਕਿ ਉਹ ਟਰੈਕਟਰ ਟਰਾਲੀ ਕਾਫੀ ਵੱਡੀ ਕੰਪਨੀ ਦੇ ਅੰਡਰ ਕੰਮ ਤੇ ਲੱਗਾ ਸੀ ਤੇ ਕੁਝ ਜਨ ਨੇ ਇਹਨਾਂ ਨਾਲ ਲਾਗਤਬਾਜ਼ੀ ਕਾਰਨ ਉੱਥੋਂ ਦੇ ਮੁੰਸ਼ੀ ਨੂੰ ਇਹਨਾਂ ਬਾਰੇ ਕੁਝ ਗਲਤ ਕਹਿ ਦਿੱਤਾ ਤੇ ਉਹ ਇਹਨਾਂ ਨੂੰ ਪੈਸੇ ਘੱਟ ਦੇਣ ਲੱਗ ਪਏ ਤੇ ਉਹ ਵੀ ਇਹਨਾਂ ਦਾ ਟਰਾਲੀ ਟਰੈਕਟਰ ਕੰਮ ਤੋਂ ਹਟਾਉਣਾ ਚਾਹੁੰਦੇ ਸੀ। ਪਰ ਜਿਸ ਤਰ੍ਹਾਂ ਵਚਨ ਵਿੱਚ ਲਿਖਿਆ ਹੈ ਕਿ ਜੋ ਥੋੜ੍ਹੇ ਵਿੱਚ ਵਫਾਦਾਰ ਹੈ ਉਸ ਨੂੰ ਜ਼ਿਆਦਾ ਦਿੱਤਾ ਜਾਵੇਗਾ, ਉਸੇ ਤਰ੍ਹਾਂ ਇਹ ਥੋੜ੍ਹੇ ਵਿੱਚ ਵੀ ਬੀਜਾਂ ਨੂੰ ਪੂਰੀ ਵਫਾਦਾਰੀ ਨਾਲ ਬੋਂਦੇ ਰਹੇ ਤੇ ਜੋ ਪਰਮੇਸ਼ਵਰ ਦੇ ਦਾਸ ਨੇ ਇਹਨਾਂ ਦੇ ਪਹਿਲੇ ਟਰੈਕਟਰ ਟਰਾਲੀ ਪਹਿਲੇ ਟਰੈਕਟਰ ਟਰਾਲੀ ਲਈ ਵਰਡਸ ਦਿੱਤੇ ਸੀ, ਉਹੀ ਵਰਡਸ ਇਹਨਾਂ ਨੇ ਯਾਦ ਕੀਤੇ ਤੇ ਵਿਸ਼ਵਾਸ ਕੀਤਾ ਕਿ ਜੇ ਉਸ ਟਰਾਲੀ ਟਰੈਕਟਰ ਨੂੰ ਕੋਈ ਕੰਮ ਤੋਂ ਹਟਾ ਨਹੀਂ ਸਕਿਆ ਤੇ ਉਹਨਾਂ ਵਰਡਸ ਦੇ ਦੁਆਰਾ ਇਸ ਨੂੰ ਵੀ ਕੰਮ ਤੋਂ ਕੋਈ ਨਹੀਂ ਹਟਾ ਸਕਦਾ। ਤੇ ਉਸੇ ਤਰ੍ਹਾਂ ਇਹਨਾਂ ਦੇ ਵਿਸ਼ਵਾਸ ਅਨੁਸਾਰ ਹੋਇਆ ਤੇ ਇਹ ਬ੍ਰਦਰ ਦੱਸਦੇ ਹਨ ਕਿ ਹੁਣ ਇਹਨਾਂ ਦੀ ਡਾਇਰੈਕਟ ਹੈੱਡ ਇੰਚਾਰਜ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਹੁਣ ਇਹਨਾਂ ਦਾ ਦੂਜੇ ਟਰੈਕਟਰ ਟਰਾਲੀ ਦਾ ਵੀ ਦਸ ਦਿਨਾਂ ਤੋਂ ਬਿਲਕੁਲ ਪਰਫੈਕਟ ਕੰਮ ਚੱਲ ਰਿਹਾ ਹੈ। ਕਲੀਸਿਆ, ਇਸ ਬ੍ਰਦਰ ਨੂੰ ਜੋ ਪਰਮੇਸ਼ਵਰ ਦੇ ਦਾਸ ਨੇ ਪਰੋਫੈਟਿਕ ਵਰਡਸ ਦਿੱਤੇ ਸੀ, ਉਹਨਾਂ ਵਰਡਸ ਤੇ ਇਹਨਾਂ ਨੇ ਵਿਸ਼ਵਾਸ ਕੀਤਾ। ਜਿਸ ਤਰ੍ਹਾਂ ਪਵਿੱਤਰ ਬਾਈਬਲ ਵਿੱਚ ਲਿਖਿਆ ਹੈ ਕਿ ਸ਼ੱਕ ਨਾ ਕਰ, ਵਿਸ਼ਵਾਸ ਕਰ। ਪਰ ਕੁਝ ਲੋਕ ਪਰੋਫੈਟਿਕ ਵਰਡਸ ਤੇ ਸ਼ੱਕ ਕਰਦੇ ਹਨ ਤੇ ਆਪਣੀ ਕਮੀਆਂ ਘਟੀਆਂ ਵਿੱਚ ਵਫਾਦਾਰ ਨਹੀਂ ਰਹਿੰਦੇ। ਪਰ ਇਹ ਬ੍ਰਦਰ ਕਮੀਆਂ ਘਟੀਆਂ ਵਿੱਚ ਵੀ ਵਫਾਦਾਰ ਰਹੇ ਤੇ ਹੁਣ ਇਹਨਾਂ ਦੇ ਦੋਨੋਂ ਟਰੈਕਟਰ ਟਰਾਲੀ ਬੈਸਟ ਕੰਮਾਂ ਤੇ ਚੱਲ ਰਹੇ ਹਨ, ਜਿਸ ਨੂੰ ਦੇਖ ਕੇ ਬ੍ਰਦਰ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਬ੍ਰਦਰ ਪਰਮੇਸ਼ਰ, ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ।
ਹਾਲੇਲੂਇਆ।